ਮੇਰੀ ਇੰਸਟਾ ਆਈਡੀ ਵੀ ਬਲੌਕ ਹੋ ਗਈ ਬਾਈ ਤੇ ਮੇਰੀ ਗੈਲਰੀ ਵੀ ਨਹੀਂ ਖੁੱਲ ਰਹੀ ਸੀਗੀ।
ਹੂੰ ਅੱਛਾ।
ਉਹ ਤਾਂ ਕਹਿਣ ਦਾ ਮੁਤਾਬਕ ਉਹ ਬੰਦੇ ਨੂੰ ਪਤਾ ਲੱਗ ਗਿਆ ਸੀਗਾ, ਨੌਲੇਜ ਰੱਖਦਾ ਸੀ ਬੰਦਾ, ਕੋਈ ਹੈਕਰ ਸੀਗਾ।
ਠੀਕ ਹੈ।
ਵੀ ਇਹਦੇ ਤੇ ਕੋਈ
ਜਿਹੜੀਆਂ ਫੋਟੋਆਂ ਸੀਗੀਆਂ ਤੁਸੀਂ ਆਪਦੇ ਹੱਥੀਂ ਖਿੱਚੀਆਂ ਸੀ ਆਪ?
ਮੈਂ ਆਪਦੇ ਹੱਥੀਂ ਖਿੱਚੀਆਂ ਸੀ ਬਾਈ ਖੁਦ, ਤੇ ਕੁਛ ਉਹਨੇ ਵੀ ਭੇਜੀਆਂ ਸੀਗੀਆਂ। ਅੱਗੇ ਬਾਈ ਜੀ ਰਾਹ 'ਚ ਨਾਕਾ ਲੱਗਿਆ ਹੋਇਆ ਸੀ ਪਿੰਡ 'ਚ, ਕਿਉਂਕਿ ਹਾਲਾਤ ਮਾੜੇ ਆ ਹਨਾ ਬਾਈ, ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਚੋਰੀਆਂ ਚੋਰੀਆਂ ਹੋਈ ਜਾਂਦਾ, ਪਿੰਡਾਂ 'ਚ ਨਾਕੇ ਲੱਗੇ ਹੋਏ ਸੀਗੇ ਹਨਾ। ਉਹਨਾਂ ਨੇ ਨਾਕੇ ਤੇ ਮੈਨੂੰ ਰੋਕ ਲਿਆ। ਮੈਂ ਕਿਹਾ ਤਾਂ ਜੀ ਦਵਾਈ ਆ ਮਰੀਜ਼ ਦੀ, ਤੇ ਮੈਂ ਕਿਹਾ ਮੈਨੂੰ ਉੱਥੋਂ ਫਲਾਨੇ ਬੰਦੇ ਨੇ ਫੜਾਈ ਆ ਜੀ, ਤੇ ਉਹਦਾ ਹੈਗਾ, ਮੈਂ ਇੱਥੇ ਰਾਹ 'ਚ ਮਰੀਜ਼ ਨੂੰ ਫੜਾਉਣੀ ਹੈਗੀ। ਮੈਨੂੰ ਉਹਨੇ ਇੱਕ ਲਿਫਾਫਾ ਜਿਹਾ ਫੜਾਤਾ ਤੇ ਵਿੱਚ ਉਹਦੇ ਗੋਲੀਆਂ ਸੀਗੀਆਂ ਹਨਾ, ਕੈਪਸੂਲ ਸੀਗੇ।
ਹੂੰ ਹੂੰ
ਤੇ ਮੈਨੂੰ ਇਸ ਚੀਜ਼ ਬਾਰੇ ਨੌਲੇਜ ਹੈ ਨਹੀਂ ਸੀਗੀ ਬਾਈ ਵੀ ਕੀ ਚੀਜ਼ ਆ ਕੀ ਚੀਜ਼ ਨਹੀਂ ਹੈਗੀ।
ਠੀਕ ਹੈ। ਇੱਕ ਨੌਜਵਾਨ ਨੂੰ ਹੋ ਜਾਣੀ ਸੀਗੀ ਦਸ ਸਾਲ ਦੀ ਸਜ਼ਾ, ਆਪਣੀ ਗੱਡੀ ਦੇ ਵਿੱਚ ਸਮਾਨ ਰੱਖਣਾ ਪਿਆ ਮਹਿੰਗਾ। ਫੇਸਬੁੱਕ ਤੇ ਇੰਸਟਾਗ੍ਰਾਮ ਦੀ ਜਿਹੜੀ ਦੋਸਤੀ ਹੁੰਦੀ ਆ, ਉਹਨੇ ਇੱਕ ਨੌਜਵਾਨ ਨੂੰ ਦਸ ਸਾਲ ਦੀ ਸਜ਼ਾ ਕਰਾ ਦੇਣੀ ਸੀਗੀ। ਇਹ ਤਾਂ ਇੱਕ ਅਫਸਰ ਚੰਗੇ ਸੀਗੇ ਜਿਨ੍ਹਾਂ ਨੇ ਉਸ ਨੌਜਵਾਨ ਨੂੰ ਬਚਾ ਲਿਆ। ਜੇ ਤੁਸੀਂ ਵੀ ਗੱਡੀਆਂ ਜਾਂ ਮੋਟਰਸਾਈਕਲ ਚਲਾਉਣੇ ਆ ਤਾਂ ਤੁਹਾਡੇ ਵਾਸਤੇ ਵੀਡੀਓ ਬਹੁਤ ਜ਼ਰੂਰੀ ਆ, ਤੇ ਤੁਸੀਂ ਸਾਰੀ ਵੀਡੀਓ ਦੇਖੋ ਤੇ ਤੁਹਾਡੀ ਗੱਲਬਾਤ ਕਰਵਾਉਣੇ ਆ। ਆਜੋ ਖਿੱਚ ਕੇ ਉਹ ਨੌਜਵਾਨ ਨਾਲ ਗੱਲਬਾਤ ਕਰਦੇ ਆ, ਆਜੋ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਬਾਈ ਤੁਹਾਡਾ?
ਮੇਰਾ ਨਾਮ ਬਾਈ ਭੋਲਾ।
ਤੇ ਬਈ ਕੀ ਗੱਲਬਾਤ ਚੱਲੀ ਸੀ ਜਿਹੜਾ ਤੁਹਾਡੇ ਤੇ ਕੇਸ ਬਣ ਚੱਲਿਆ ਸੀਗਾ?
ਬਾਈ ਹੈਲੋ ਹਾਈ ਮਹਿੰਗੀ ਪੈ ਗਈ।
ਹੈਲੋ ਹਾਈ ਮਹਿੰਗੀ ਪੈ ਗਈ। ਹੈਲੋ ਹਾਈ ਮਤਲਬ ਕਾਹਦੇ ਤੇ ਹੈਲੋ ਹਾਈ ਸੀਗੀ ਤੁਹਾਡੀ ਬਈ, ਕੀ ਗੱਲ ਸੀ?
ਬਾਈ ਮੇਰਾ ਨਾ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਯਾਰ ਦੋਸਤ ਬਣਿਆ ਸੀਗਾ, ਤੇ ਉਹਦੇ ਨਾਲ ਬਸ ਹੈਲੋ ਹਾਈ ਜੀ ਹੁੰਦੀ ਸੀ ਕਈ ਵਾਰੀ, ਜਦੋਂ ਮੈਂ ਗੱਡੀ ਤੇ ਬਾਜ਼ਾਰ ਜਾਣਾ ਆਉਣਾ ਹਨਾ, ਤੇ ਹੱਥ ਹੁੱਥ ਚੱਕਣ ਲੱਗ ਗਏ ਸੀ ਇੱਕ ਦੂਜੇ ਨੂੰ।
ਕਿੰਨੇ ਕੁ ਟਾਈਮ ਦੇ ਸੀਗੇ ਮਤਲਬ ਤੁਸੀਂ ਇੰਸਟਾਗ੍ਰਾਮ ਤੇ ਐਡ ਹੋਏ ਵੇ?
ਉਹ ਨਵਾਂ ਨਵਾਂ ਹੀ ਸੀਗਾ, ਛੇ ਕੁ ਮਹੀਨੇ ਹੋਏ ਸੀਗੇ ਮੰਨ ਕੇ ਚੱਲ। ਮੈਨੂੰ ਜ਼ਿਆਦਾ ਉਹਦੇ ਨਾਲ ਗੂੜੀ ਦੋਸਤੀ ਹੈ ਨਹੀਂ ਸੀਗੀ।
ਵੀ ਘਰ ਪਰਿਵਾਰ ਦਾ ਪਤਾ ਸੀਗਾ ਕਿੱਥੇ ਰਹਿੰਦਾ ਕਿੱਥੇ ਨਹੀਂ?
ਨਹੀਂ, ਇੰਨਾ ਨਹੀਂ ਪਤਾ।
ਤੇ ਜਿਹੜੀ ਤੁਹਾਡੇ ਨਾਲ ਘਟਨਾ ਵਾਪਰੀ ਹੈ ਉਹ ਦੱਸੋ, ਉਹ ਕੀ ਘਟਨਾ ਸੀ, ਕੀ ਗੱਲ ਹੋਈ ਹੈ?
ਘਟਨਾ ਬਈ ਇੱਕ ਦਿਨ ਨਾ ਮੈਂ ਬਾਹਰ ਜਾ ਰਿਹਾ ਸੀਗਾ, ਵੀ ਮੰਨ ਲਓ ਮਾੜੀ ਮੋਟਾ ਮੈਸੇਜ ਮੂਸੇਜ ਹੁੰਦੇ ਸੀਗੇ।
ਹੂੰ ਹੂੰ
ਮੈਂ ਉਹਨੂੰ ਦੱਸਿਆ ਸੀਗਾ ਵੀ ਐਂ ਕਰਕੇ ਮੈਂ ਮਾੜਾ ਜਿਹਾ ਜਾ ਰਿਹਾ ਗਾ ਰਿਸ਼ਤੇਦਾਰੀ 'ਚ, ਤੇ ਉਹਨੂੰ ਉਧਰ ਹੀ ਕੰਮ ਸੀਗਾ ਕੋਈ।
ਹੂੰ ਹੂੰ
ਮੈਨੂੰ ਕਹਿੰਦਾ ਵੀ ਐਂ ਕਰਕੇ ਨਾ ਥੋੜਾ ਸਮਾਨ ਆਗਾ, ਤੇ ਆਪਣਾ ਕਹਿੰਦਾ ਰਿਸ਼ਤੇਦਾਰੀ ਉਧਰ, ਕਹਿੰਦਾ ਰਾਹ 'ਚ ਕਹਿੰਦਾ ਮਰੀਜ਼ ਆ, ਕਹਿੰਦਾ ਉਹਨੂੰ ਫੜਾ ਦੀ।
ਹੂੰ ਹੂੰ ਠੀਕ ਹੈ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਇੱਕ ਵਾਰੀ ਮੈਂ ਕਿਹਾ ਮੈਂ ਚੱਲ ਤੇਰੇ ਕੋਲੇ ਆਉਣਾ।
ਹੂੰ
ਮੈਂ ਜਾਂਦਾ ਹੋਇਆ ਰੁਕ ਗਿਆ ਬਈ ਉਹਦੇ ਕੋਲੇ, ਉਹ ਖੜਾ ਸੀਗਾ ਸੜਕ ਤੇ, ਤੇ ਮੈਨੂੰ ਉਹਨੇ ਇੱਕ ਲਿਫਾਫਾ ਜਿਹਾ ਫੜਾਤਾ, ਤੇ ਵਿੱਚ ਉਹਦੇ ਗੋਲੀਆਂ ਸੀਗੀਆਂ ਹਨਾ, ਕੈਪਸੂਲ ਸੀਗੇ।
ਹੂੰ ਹੂੰ ਹੂੰ
ਤੇ ਮੈਨੂੰ ਇਸ ਚੀਜ਼ ਬਾਰੇ ਨੌਲੇਜ ਹੈ ਨਹੀਂ ਸੀਗੀ ਬਾਈ ਵੀ ਕੀ ਚੀਜ਼ ਆ ਕੀ ਚੀਜ਼ ਨਹੀਂ ਹੈਗੀ ਇਹ।
ਠੀਕ ਹੈ। ਹੂੰ ਹੂੰ
ਮੈਂ ਉਹਨੂੰ ਪੁੱਛਿਆ ਕੀ ਆ ਵੀਰ ਇਹ? ਕਹਿੰਦਾ ਕਿ ਇਹ ਕਹਿੰਦਾ ਮਰੀਜ਼ ਦੀ ਦਵਾਈ ਆ।
ਹੂੰ
ਤੇ ਮੈਂ ਉਹਨੂੰ ਪੁੱਛਿਆ ਵੀ ਕੋਈ ਗਲਤ ਤਾਂ ਨਹੀਂ ਹੈਗੀ ਬਾਈ, ਮੇਰੇ ਚਿੱਤ ਜੇ ਚ ਗਿਆ ਸੀ ਜਦੋਂ ਉਹਨੇ ਦਵਾਈ ਕਿਹਾ।
ਹੂੰ
ਤੇ ਕਹਿੰਦਾ ਨਹੀਂ ਬਾਈ, ਕਹਿੰਦਾ ਕਿ ਆਪਣਾ ਕਹਿੰਦਾ ਮਰੀਜ਼ ਹੀ ਆ ਤੇ ਉਹਦੀ ਦਵਾਈ ਆ।
ਹੂੰ ਹੂੰ।
ਮੈਂ ਕਿਹਾ ਚੱਲ ਠੀਕ ਆ ਬਾਈ ਯਾਰ ਹਨਾ, ਤੇ ਮੈਂ ਕਿਹਾ ਵੇਖ ਲਾ ਕੋਈ ਗੱਲਬਾਤ ਨਾ ਹੋ ਜੇ। ਕਹਿੰਦਾ ਨਹੀਂ ਮੈਂ ਜ਼ਿੰਮੇਵਾਰੀ ਆ ਮੇਰੀ, ਕਹਿੰਦਾ ਕਿ
ਪ੍ਰੂਫ ਵਾਸਤੇ ਕੁਝ ਲਿਆ ਫਿਰ ਉਹ ਤੋਂ ਕੁਝ ਪ੍ਰੂਫ?
ਹਾਂ, ਮੈਂ ਵੀਡੀਓ ਬਣਾਈ ਬਾਈ ਉਹਦੀ, ਬਕਾਇਦਾ ਫੋਟੋ ਖਿੱਚੀ ਵੀ ਮੈਂ ਤੇਰੇ ਤੋਂ ਹਾਂ, ਆਪਦੇ ਫੋਨ ਦੇ ਵਿੱਚ ਬਾਈ।
ਆਪਦੇ ਫੋਨ ਵਿੱਚ? ਠੀਕ ਹੈ। ਅੱਛਾ, ਫੇਰ ਕੀ ਹੋਇਆ ਬਾਈ?
ਫੇਰ ਕੀ ਹੋਇਆ, ਮੈਂ ਉੱਥੋਂ ਲੈ ਕੇ ਤੇ ਚੱਲ ਪਿਆ ਬਾਈ। ਉਹਨੇ ਮੈਨੂੰ ਲਿਫਾਫਾ ਫੜਾਤਾ ਤੇ ਰਾਹ 'ਚ ਲੱਗਿਆ ਹੋਇਆ ਸੀਗਾ ਨਾਕਾ।
ਠੀਕ ਹੈ।
ਮੈਨੂੰ ਕੀ ਪਤਾ ਸੀ ਹਨਾ, ਮੈਂ ਕਿਹੜਾ ਚਿੱਤ 'ਚ ਡਰ ਸੀਗਾ ਬਾਈ ਜੇ ਉਹ ਹਨਾ ਹੈਗਾ ਗਾ ਵੀ ਮੈਨੂੰ ਤਾਂ ਐਂ ਸੀ ਵੀ ਦਵਾਈ ਹੈਗੀ ਆ ਮਰੀਜ਼ ਦੀ।
ਪਹਿਲੀ ਗੱਲ ਤਾਂ ਤੁਹਾਨੂੰ ਦਰਸ਼ਕੋ ਇਹ ਦੱਸ ਦਈਏ ਵੀ ਜਿਹੜੀ ਚੀਜ਼ ਦੀ ਤੁਹਾਨੂੰ ਨੌਲੇਜ ਹੈ ਨਹੀਂ, ਉਹ ਚੀਜ਼ ਤੁਸੀਂ ਕਿਸੇ ਤੋਂ ਫੜੋ ਨਾ। ਜੇ ਕਿਸੇ ਦੀ ਹੈਲਪ ਕਰਨੀ ਹੈ ਕਰੋ, ਪਰ ਜਿਹੜੀ ਚੀਜ਼ ਦੀ ਨੌਲੇਜ ਨਹੀਂ, ਜਿਵੇਂ ਬਾਈ ਕਹਿੰਦਾ ਇਹਨੂੰ ਨੌਲੇਜ ਨਹੀਂ ਸੀਗੀ, ਉਹਦੇ ਵਿੱਚ ਗੋਲੀਆਂ ਕੈਪਸੂਲ ਸੀਗੇ ਜਿਹੜੇ ਇਹਨੂੰ ਫੜਾਤੇ, ਇਹ ਲੈ ਕੇ ਤੁਰ ਪਿਆ, ਉਵੇਂ ਹੀ ਗੱਡੀ ਵਿੱਚ ਰੱਖ ਲਿਆ। ਜਿਹੜੀ ਚੀਜ਼ ਦੀ ਤੁਹਾਨੂੰ ਨੌਲੇਜ ਹੈ ਨਹੀਂ, ਚੀਜ਼ ਪਹਿਲਾਂ ਵੇਖੋ, ਉਹ ਚੀਜ਼ ਤੁਸੀਂ ਕਦੇ ਨਾ ਫੜੋ। ਜਿਹੜੀ ਚੀਜ਼ ਦਾ ਤੁਹਾਨੂੰ ਪਤਾ, ਬੰਦੇ ਤੇ ਯਕੀਨ ਆ, ਉਹ ਚੀਜ਼ ਫੜ ਲਓ। ਹਾਂ ਬਈ, ਅੱਗੇ ਕੀ ਹੋਇਆ?
ਅੱਗੇ ਬਾਈ ਜੀ ਰਾਹ 'ਚ ਨਾਕਾ ਲੱਗਿਆ ਹੋਇਆ ਸੀ ਪਿੰਡ 'ਚ, ਕਿਉਂਕਿ ਹਾਲਾਤ ਮਾੜੇ ਆ ਹਨਾ ਬਾਈ, ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਚੋਰੀਆਂ ਚੋਰੀਆਂ ਹੋਈ ਜਾਂਦਾ, ਪਿੰਡਾਂ 'ਚ ਨਾਕੇ ਲੱਗੇ ਹੋਏ ਸੀਗੇ ਹਨਾ। ਉਹਨਾਂ ਨੇ ਨਾਕੇ ਤੇ ਮੈਨੂੰ ਰੋਕ ਲਿਆ। ਮੈਨੂੰ ਕਹਿੰਦੇ ਕਿੱਧਰੋਂ ਆਇਆ ਕਾਕਾ?
ਹਾਂ।
ਮੈਂ ਕਿਹਾ ਜੀ ਦੱਸਤਾ, ਮੈਂ ਕਿਹਾ ਵੀ ਮੈਂ ਬਠਿੰਡਿਓਂ ਆਇਆ ਹੈਗਾ।
ਹੂੰ।
ਤੇ ਕਹਿੰਦੇ ਤਲਾਸ਼ੀ ਦਵਾ। ਮੈਂ ਕਿਹਾ ਲੈ ਲਓ ਜੀ। ਉਹਨਾਂ ਨੇ ਲਿਫਾਫਾ ਚੱਕਿਆ, ਕਹਿੰਦੇ ਆਹਾ।
ਹੂੰ।
ਮੈਂ ਕਿਹਾ ਤਾਂ ਜੀ ਦਵਾਈ ਆ ਮਰੀਜ਼ ਦੀ, ਤੇ ਮੈਂ ਕਿਹਾ ਮੈਨੂੰ ਉੱਥੋਂ ਫਲਾਨੇ ਬੰਦੇ ਨੇ ਫੜਾਈ ਆ ਜੀ, ਤੇ ਉਹਦਾ ਹੈਗਾ, ਮੈਂ ਇੱਥੇ ਰਾਹ 'ਚ ਮਰੀਜ਼ ਨੂੰ ਫੜਾਉਣੀ ਹੈਗੀ। ਕਹਿੰਦਾ ਅੱਛਾ ਦਵਾਈ ਆ ਇਹ ਹੈਂ? ਮੈਂ ਕਿਹਾ ਹਾਂਜੀ ਦਵਾਈ ਆ। ਕਹਿੰਦਾ ਆ ਜਾ ਤੈਨੂੰ ਦੱਸ ਦਿਆਂ ਦਵਾਈ ਦਾ।
ਅੱਛਾ।
ਮੈਨੂੰ ਸਾਈਡ ਤੇ ਲੈ ਗਏ ਬਾਈ, ਬਾਹਰ ਕੱਢ ਲਿਆ ਗੱਡੀ ਚੋਂ।
ਹੂੰ। ਹੂੰ।
ਤੇ ਕਹਿੰਦੇ ਦੱਸ ਕੀ ਆ ਇਹ?
ਹੂੰ।
ਮੈਂ ਕਿਹਾ ਸਰ ਦਵਾਈ ਆ, ਜਦੋਂ ਮੈਨੂੰ ਪਤਾ ਹੀ ਨਹੀਂ ਇਸ ਚੀਜ਼ ਬਾਰੇ।
ਜਮੇ ਹੀ ਨੌਲੇਜ ਨਹੀਂ ਸੀਗਾ ਵੀ ਉਹ ਕੀ
ਹੈ? ਮੈਨੂੰ ਨਹੀਂ ਪਤਾ ਸੀ ਇਸ ਚੀਜ਼ ਬਾਰੇ, ਕਿਉਂਕਿ ਮੈਨੂੰ ਨਸ਼ੇ ਬਾਰੇ ਨੌਲੇਜ ਹੈ ਨਹੀਂ ਗੀ, ਕਿਉਂਕਿ ਮੈਂ ਖੁਦ ਨਸ਼ਾ ਪੱਤਾ ਨਹੀਂ ਕਰਦਾ ਬਾਈ।
ਠੀਕ ਹੈ। ਤੇ ਨਹੀਂ ਫਿਰ ਜਦੋਂ ਮਤਲਬ ਤੁਸੀਂ ਫਿਰ ਉਹਨਾਂ ਨੂੰ ਉਹ ਕੀ ਕਹਿੰਦੇ ਫਿਰ ਕੀ ਉਹਨਾਂ ਨੂੰ ਉਹਨਾਂ ਨੂੰ ਕੀ ਪਤਾ ਲੱਗਿਆ ਫਿਰ ਇਹ ਚੀਜ਼ ਦਾ?
ਬਾਈ ਉਹ ਨਸ਼ੇ ਦੀਆਂ ਗੋਲੀਆਂ ਸੀਗੀਆਂ, ਸਾਫ਼ ਹੀ ਕੈਪਸੂਲ ਸੀਗੇ, ਗੋਲੀਆਂ ਸੀਗੀਆਂ ਹਨਾ ਉਹਦੇ ਵਿੱਚ।
ਠੀਕ ਹੈ।
ਤੇ ਡੱਬੀ ਜੀ ਚ ਬੰਦ ਸੀਗਾ, ਹੋਰ ਵੀ ਸਾਰਾ ਕੁਝ ਉੱਤਰ ਉੱਪਰ ਲਿਖਿਆ ਹੋਇਆ ਸੀ ਉਹਦੇ।
ਠੀਕ ਹੈ।
ਪਰ ਮੈਨੂੰ ਉਹਨਾਂ ਚੀਜ਼ਾਂ ਬਾਰੇ ਨੌਲੇਜ ਨਹੀਂ ਸੀਗੀ, ਕਿਉਂਕਿ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਇਹ ਨਸ਼ੇ ਦੀਆਂ ਹੁੰਦੀਆਂ। ਮੈਂ ਕਿਹਾ ਚਲ ਮਰੀਜ਼ ਦੀ ਦਵਾਈ।
ਤੁਸੀਂ ਜਦੋਂ ਮਤਲਬ ਉਹਨਾਂ ਨੂੰ ਪਤਾ ਲੱਗ ਗਿਆ ਵੀ ਨਸ਼ਾ, ਤੇ ਤੁਸੀਂ ਫਿਰ ਉਹਨਾਂ ਨੂੰ ਤੁਸੀਂ ਦਿਖਾਇਆ ਨਹੀਂ ਵੀ ਮੇਰੇ ਕੋਲ ਫੋਟੋ ਵੀਡੀਓ ਹੈਗੀ?
ਮੈਂ ਤੁਹਾਨੂੰ ਉਹੀ ਦੱਸਦਾ ਨਾ, ਮੈਂ ਜਦੋਂ ਮੰਨ ਕੇ ਚਲੋ ਮੈਨੂੰ ਉਹਨਾਂ ਨੂੰ ਪੁੱਛਣ ਲੱਗ ਗਏ, ਮੈਂ ਕਿਹਾ ਸਰ ਇਹ ਤਾਂ ਕਿਸੇ ਨੇ ਮੈਨੂੰ ਫੜਾਇਆ, ਮੈਂ ਕਿਹਾ ਮੇਰੇ ਕੋਲ ਪ੍ਰੂਫ ਹੈਗਾ ਬਕਾਇਦਾ, ਮੈਂ ਕਿਹਾ ਮੈਂ ਉਹਦੀ ਵੀਡੀਓ ਹੈਗੀ ਆ, ਮੇਰੇ ਕੋਲ ਫੋਟੋ ਹੈਗੀ ਆ ਤੇ ਐਡਰੈਸ ਆ ਜਿਹੜਾ ਹੈਗਾ ਨਾ, ਤੇ ਉਹ ਮੈਂ ਤੁਹਾਨੂੰ ਦਿਖਾ ਦਿੰਨਾ। ਕਹਿੰਦਾ ਦਿਖਾ।
ਹੂੰ।
ਮੈਂ ਜਦੋਂ ਆਪਦਾ ਫੋਨ ਖੋਲ ਕੇ ਉਹਨੂੰ ਦਿਖਾਉਣ ਲੱਗਾ ਤੇ ਫੋਨ ਆਨ ਹੀ ਨਹੀਂ ਹੁੰਦਾ ਸੀਗਾ।
ਹੂੰ ਅੱਛਾ, ਇਹੋ ਜਿਹਾ ਵੀ ਮਤਲਬ ਕੀ ਸਿਸਟਮ ਵੀ ਫੋਟੋਆਂ ਉੱਡਗੀਆਂ ਵਿੱਚ, ਕੁਛ ਨਹੀਂ, ਫੋਨ ਹੀ ਨਹੀਂ ਚੱਲਿਆ
ਨਾ। ਜਦੋਂ ਮੰਨ ਕੇ ਚਲੋ ਉਹਨੇ ਮੈਂ ਇੰਸਟਾ ਖੋਲਿਆ ਉਹਦਾ, ਉਹਨੇ ਇੰਸਟਾ ਦੇ ਵਿੱਚ ਭੇਜੀਆਂ ਸੀ ਉਹਨੇ ਵੀ ਕੁਛ ਆਪਦੇ ਵੱਲੋਂ ਬਣਾ ਕੇ, ਤੇ ਕੁਛ ਮੈਂ ਆਪਦੀ ਗੈਲਰੀ 'ਚ ਵੀ ਖਿੱਚੀਆਂ ਸੀਗੀਆਂ। ਠੀਕ ਹੈ। ਉਹਨੇ ਪ੍ਰੂਫ ਭੇਜੇ ਸੀਗੇ ਆਪਦਾ ਲਾ ਕੇ ਫੋਟੋਆਂ ਖਿੱਚ ਕੇ ਵੀ ਆਹ ਐਡਰੈਸ ਤੇ ਭੇਜਣੀਆਂ।
ਮੇਰੀ ਇੰਸਟਾ I D we block ਹੋ ਗਈ ਬਾਈ ਤੇ ਮੇਰੀ ਗੈਲਰੀ ਵੀ ਨਹੀਂ ਖੁੱਲ ਰਹੀ ਸੀਗੀ।
ਹੂੰ ਅੱਛਾ।
ਉਹ ਤਾਂ ਕਹਿਣ ਦਾ ਮੁਤਾਬਕ ਉਹ ਬੰਦੇ ਨੂੰ ਪਤਾ ਲੱਗ ਗਿਆ ਸੀਗਾ, ਨੌਲੇਜ ਰੱਖਦਾ ਸੀ ਬੰਦਾ, ਕੋਈ ਹੈਕਰ ਸੀਗਾ।
ਠੀਕ ਹੈ। ਨਹੀਂ ਮਤਲਬ ਤੁਸੀਂ ਜਿਹੜੀਆਂ ਫੋਟੋਆਂ ਸੀਗੀਆਂ ਤੁਸੀਂ ਆਪਦੇ ਹੱਥੀਂ ਖਿੱਚੀਆਂ ਸੀ ਆਪ ਵੀਡੀਓ?
ਵੀ ਇਹਦੇ ਤੇ ਕੋਈ ਨੂੰ ਕੋਈ। ਮੈਂ ਆਪਦੇ ਹੱਥੀਂ ਖਿੱਚੀਆਂ ਸੀ ਬਾਈ ਖੁਦ, ਤੇ ਕੁਛ ਉਹਨੇ ਵੀ ਭੇਜੀਆਂ ਸੀਗੀਆਂ।
ਵੇਖੋ ਬਈ, ਵੇਖੋ ਬਾਈ, ਜਿਹੜੀ ਇਹ ਹੈਕਰਾਂ ਵਾਲੀ ਇਹ ਸਟੱਡੀ ਕੋਈ ਹੁੰਦੀ ਹੈ ਨਾ, ਕੋਈ ਦਿਮਾਗ ਪੁੱਠੇ ਪਾਸੇ ਲਾ ਜਾਂਦਾ। ਜਿਵੇਂ ਬਾਈ ਦੱਸੀ ਜਾਂਦਾ ਵੀ ਫੋਟੋਆਂ ਵੀਡੀਓ ਵੀ ਉੱਡ ਗਈਆਂ ਫੋਨ ਦੇ ਵਿੱਚੋਂ। ਕਈ ਵਾਰ ਆਪਾਂ ਨੂੰ ਕਾਲਾਂ ਵੀ ਆਉਂਦੀਆਂ ਨਾ, ਤੇ ਉਹਦੇ ਵਿੱਚ ਆਪਾਂ ਨੂੰ ਓ ਟੀ ਪੀ ਮੰਗ ਲੈਂਦੇ ਆ, ਜਾਂ ਆਪਣੀ ਗੈਲਰੀ ਜੇ ਤੀਹ ਸਕਿੰਟ ਤੱਕ ਕਾਲ ਚੱਲੀ ਜਾਂਦੀ ਆਪਣੀ ਨਾ ਗੈਲਰੀ ਤੱਕ ਖੋਲ੍ਹ ਲੈਂਦੇ ਆ ਉਹ, ਤੇ ਆਪਾਂ ਕਹਿੰਦੇ ਮੇਰੀ ਫੋਟੋ ਲੀਕ ਹੋ ਗਈ ਜਾਂ ਕੁਛ। ਉਹ ਹੈਕਰਾਂ ਦੇ ਕੰਮ ਹੁੰਦੇ ਆ, ਕਿਉਂਕਿ ਇਹ ਇੱਕ ਸਟੱਡੀ ਹੁੰਦੀ ਹੈ ਤੇ ਇਹਦੇ ਵਿੱਚ ਨਾ ਕਈ ਲੋਕ ਬਹੁਤ ਪੁੱਠੇ ਪਾਸੇ ਦਿਮਾਗ ਲਾ ਜਾਂਦੇ ਤੇ ਗਲਤ ਕੰਮ ਕਰਨ ਲੱਗ ਜਾਂਦੇ ਆ। ਜਿਵੇਂ ਬਾਈ ਨੇ ਦੱਸਿਆ ਵੀ ਫੋਟੋ ਵੀਡੀਓ ਵੀ ਉੱਡ ਗਈਆਂ ਇਹਦੇ ਫੋਨ ਦੇ ਵਿੱਚੋਂ, ਜਿਹੜੀਆਂ ਉਹਨੇ ਖਿੱਚ ਆਪਦੇ ਹੱਥੀਂ ਬਾਈ ਨੇ ਖਿੱਚੀਆਂ ਸੀਗੀਆਂ। ਐਵੇਂ ਹੀ ਆਪਣੀਆਂ ਫੋਟੋਆਂ ਵੀਡੀਓ ਜਿਹੜੀਆਂ ਲੀਕ ਹੁੰਦੀਆਂ। ਕਦੇ ਵੀ ਆਪਾਂ ਨੂੰ ਕੋਈ ਕਾਲ ਆਉਂਦੀ ਹੈ ਨਾ, ਇੱਕ ਸਾਈਬਰ ਕ੍ਰਾਈਮ ਆਫਿਸ ਹੁੰਦਾ ਪੁਲਿਸ ਤੋਂ ਬਕਾਇਦਾ ਅਲੱਗ ਹੁੰਦਾ, ਉੱਥੇ ਜਾ ਕੇ ਤੁਸੀਂ ਸ਼ਿਕਾਇਤ ਕਰੋ ਤੇ ਉੱਥੇ ਜਾ ਕੇ ਉੱਥੇ ਤੁਹਾਡੀ ਲੋਕੇਸ਼ਨ ਸਾਰਾ ਕੁਝ ਸ਼ੋਅ ਹੋ ਜਾਂਦਾ ਉਹਨਾਂ ਕੋਲ, ਸਾਈਬਰ ਕ੍ਰਾਈਮ ਵਾਲਿਆਂ ਕੋਲੇ, ਤੇ ਉਹੀ ਫਿਰ ਜਿਹੜੀ ਕਿ ਬੰਦੇ ਨੂੰ ਫੜਦੇ ਆ ਜਾਂ ਕਰਦੇ ਆ। ਜਿਵੇਂ ਬਾਈ ਨੇ ਦੱਸਿਆ ਹੈਗਾ ਫੋਨ ਦੇ ਵਿੱਚ ਫੋਟੋਆਂ ਵੀਡੀਓ ਉੱਡ ਗਈਆਂ ਬਾਈ, ਐ ਬਾਅਦ ਵਿੱਚ ਫਿਰ ਕੀ ਹੋਇਆ ਬਾਈ?
ਬਾਈ ਜੀ ਫਿਰ ਜਦੋਂ ਮੇਰੇ ਕੋਲ ਕੋਈ ਪ੍ਰੂਫ ਹੈ ਨਹੀਂ ਸੀਗਾ, ਉਹ ਮੈਨੂੰ ਲੈ ਗਏ ਥਾਣੇ ਚੱਕ ਕੇ ਤੇ ਉਹਨਾਂ ਨੇ ਮੇਰੇ 'ਤੇ ਪਰਚਾ ਕੱਟਤਾ ਤੇ ਮੈਨੂੰ ਦੋ ਮਹੀਨੇ ਹੋ ਗਏ, ਮੈਂ ਹੁਣ ਹੀ ਬਾਹਰ ਆਇਆ ਬਾਈ।
ਹਾਂ, ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਤੇ ਇਹ ਫਿਰ ਬਾਈ ਬਾਹਰ ਕਿਵੇਂ ਆਏ ਤੁਸੀਂ?
ਤੇ ਇਹ ਤੁਹਾਨੂੰ ਮੈਂ ਦੱਸਦਾ, ਵਿੱਚ ਨਾ ਕੋਈ ਅਫਸਰ ਚੰਗਾ ਸੀਗਾ ਬਾਈ, ਸਾਈਬਰ ਕ੍ਰਾਈਮ ਵਾਲਾ ਸੀਗਾ, ਉਹਨੇ ਸਾਰੀ ਜਾਂਚ ਪੜਤਾਲ ਕੀਤੀ ਕੇਸ ਦੀ।
ਇਹ ਇਹ ਕੀ? ਹੂੰ ਹੂੰ ਠੀਕ ਹੈ। ਹੂੰ
ਉਹਨੇ ਮੇਰੇ ਤੋਂ ਪੁੱਛਿਆ ਸਾਰੀ ਗੱਲ, ਸਾਰੀ ਗੱਲ ਜਿਵੇਂ ਮੇਰੇ ਨਾਲ ਹੋਈ ਸੀਗੀ, ਵਾਪਰੀ ਸੀ, ਮੈਂ ਸਾਰੀ ਘਟਨਾ ਉਹਨੂੰ ਦੱਸੀ ਬਾਈ ਨੂੰ।
ਹੂੰ ਹੂੰ
ਮੈਂ ਕਿਹਾ ਸਰ ਵੀ ਮੇਰੇ ਕੋਲੇ ਆਹ ਸਮਾਨ ਆਹ ਬੰਦੇ ਨੇ ਫੜਾਇਆ ਸੀਗਾ ਹੈ ਨਾ ਜੀ, ਅਤੇ ਮੇਰੇ ਕੋਲੇ ਆਪਦਾ ਕੁਛ ਨਹੀਂ ਸੀਗਾ।
ਹੂੰ ਹੂੰ
ਉਹਨੇ ਕੀ ਕੀਤਾ ਫਿਰ, ਸਾਰਾ ਮੇਰੇ ਫੋਨ ਦਾ ਡਾਟਾ ਰਿਕਵਰ ਕੀਤਾ, ਉਹਨੂੰ ਪਤਾ ਲੱਗ ਗਿਆ ਯਾਨੀ ਕਿ ਮੇਰ ਹਾਂ, ਉਹਨੇ ਸਾਰੀ ਛਾਣਬੀਣ ਕੀਤੀ, ਆਸੇ ਪਾਸੋਂ ਆਂਢ ਗੁਆਂਢ 'ਚੋਂ ਪੁੱਛਿਆ ਹੈ ਨਾ ਵੀ ਮੁੰਡਾ ਕਿਵੇਂ ਆ, ਕਿਵੇਂ ਨਹੀਂ ਹੈਗਾ ਗਾ।
ਹੂੰ ਵੀ ਸਹੀ ਆ ਵੀ ਤੂੰ। ਹੂੰ ਹੂੰ
ਸਾਰਿਆਂ ਨੇ ਮੇਰੇ ਬਾਰੇ ਦੱਸਿਆ, ਤਾਂ ਉਹਨੇ ਅਫਸਰ ਨੇ ਸਮਝ ਲਓ ਮੇਰੇ ਵਾਸਤੇ ਤਾਂ ਇੱਕ ਰੱਬ ਬਣ ਕੇ ਆ ਗਿਆ ਬਾਈ।
ਹੂੰ ਨਹੀਂ, ਜਿਵੇਂ ਬਈ ਉਹ ਮੁੰਡਾ ਜਿਹਨੇ ਤੁਹਾਨੂੰ ਸਮਾਨ ਫੜਾਇਆ ਸੀ, ਜਿਹਨੇ ਉਹਦਾ ਕੋਈ ਤੁਹਾਨੂੰ ਘਰ ਬਾਹਰ ਦਾ ਨਹੀਂ ਪਤਾ ਸੀਗਾ ਕਿੱਥੇ ਰਹਿੰਦਾ ਕਿੱਥੇ?
ਨਹੀਂ, ਉਹ ਥੋੜ੍ਹਾ ਬਹੁਤ ਪਤਾ ਸੀ ਬਾਈ, ਪਰ ਉਹ ਕਿਰਾਏ 'ਤੇ ਰਹਿੰਦਾ ਸੀਗਾ।
ਜਾਣੀ ਕਿ ਜਦੋਂ ਨੂੰ ਤੁਸੀਂ ਦੱਸਿਆ ਤੇ ਉੱਥੇ ਹੈ ਨਹੀਂ ਸੀਗਾ ਜੋ ਪੁਲਿਸ ਨੇ?
ਹਾਂ, ਜੋ ਐਡਰੈਸ ਸੀਗਾ ਉੱਥੇ ਜਿੱਥੇ ਰਹਿੰਦਾ ਸੀਗਾ ਉਹ ਬਾਈ, ਅਤੇ ਉੱਥੇ ਉਹ ਹੈ ਨਹੀਂ ਸੀਗਾ।
ਹੂੰ ਠੀਕ ਹੈ। ਜਿਵੇਂ ਬਾਈ ਦੱਸ ਰਿਹਾ ਵੀ ਕੋਈ ਅਫਸਰ ਚੰਗਾ ਆ ਗਿਆ ਸਾਈਬਰ ਕ੍ਰਾਈਮ ਦੇ ਵਿੱਚ, ਉਹਨੇ ਬਾਈ ਦੀ ਮਦਦ ਕੀਤੀ। ਅਫਸਰਾਂ ਨੂੰ ਵੀ ਸਲੂਟ ਆ ਜਿਹੜੇ ਇੰਨੀ ਹੈ ਨਾ ਹੈਲਪ ਕਰਦੇ ਆ, ਬੇ ਬੇਗੁਨਾਹ ਕਈ ਵਾਰ ਟੰਗੇ ਜਾਂਦੇ। ਜਿਵੇਂ ਇਹ ਦੱਸਦਾ ਬਾਈ, ਹੁਣ ਇਹ ਦਸ ਬਾਰਾਂ ਸਾਲਾਂ ਦੀ ਸਜ਼ਾ ਹੋ ਜਾਂਦੀ ਜੇ ਕਿਤੇ ਉਹ ਅਫਸਰ ਨਾ ਇਹਦੀ ਜਾਂਚ ਪੜਤਾਲ ਕਰਦਾ। ਤੇ ਬਾਈ ਉਸ ਤੋਂ ਬਾਅਦ ਵਿੱਚ ਫਿਰ ਕੀ ਹੋਇਆ?
ਬਾਈ ਜੀ ਉਹਨਾਂ ਨੇ ਸਾਰਾ ਜਦੋਂ ਛਾਣਬੀਣ ਕੀਤੀ ਹੈ ਨਾ, ਅਤੇ ਉਹ ਫਿਰ ਉਹਨਾਂ ਨੇ ਮੈਨੂੰ ਕੇਰਾਂ ਇੱਕ ਵਾਰੀ ਜ਼ਮਾਨਤ 'ਤੇ ਬਾਹਰ ਕੱਢਤਾ ਜੀ।
ਹੂੰ ਠੀਕ ਹੈ। ਮਤਲਬ ਕਿ ਹੁਣ ਤੁਹਾਡੀ ਜਿਹੜਾ ਕੇਸ ਹੈ ਚੱਲੀ ਜਾਂਦਾ, ਉਹਦੀ ਭਾਲ ਹੋਈ ਜਾਂਦੀ ਹੈ ਬੰਦੇ
ਵੀ ਹਾਂਜੀ ਹਾਂਜੀ, ਉਹ ਬੰਦੇ ਦੀ ਤਲਾਸ਼ ਚੱਲ ਰਹੀ ਹੈ, ਪਰ ਬੰਦਾ ਹਜੇ ਮਿਲ ਨਹੀਂ ਰਿਹਾ ਹੈਗਾ।
ਤੇ ਮਤਲਬ ਕਿ ਉਹਨਾਂ ਨੂੰ ਇਹ ਕਲੀਅਰ ਹੋ ਗਿਆ ਵੀ ਤੂੰ ਨਿਰਦੋਸ਼ ਆ ਤੇਰੇ?
ਹਾਂਜੀ ਹਾਂਜੀ, ਇਹ ਉਹਨਾਂ ਨੂੰ ਇਹ ਕਲੀਅਰ ਹੋ ਗਿਆ ਗਾ ਵੀ ਮੈਂ ਨਿਰਦੋਸ਼ ਹੈਗਾ ਗਾ। ਉਹਨਾਂ ਕੋਲੇ ਸਾਰਾ ਬਕਾਇਦਾ ਡਾਟਾ ਪ੍ਰੂਫ ਆ ਗਿਆ ਹੈ ਨਾ, ਮੇਰੇ ਫੋਨ ਦੀਆਂ ਸਾਰੀਆਂ ਉਹਨਾਂ ਨੇ ਕਾਲ ਡਿਟੇਲ ਕਢਾਈਆਂ ਵੀ ਕਿਸੇ ਨਾਲ ਗੱਲ ਹੁੰਦੀ ਸੀ, ਕੀ ਗੱਲ ਹੁੰਦੀ ਸੀ ਇਹਦੀ ਹੈ ਨਾ।
ਠੀਕ ਹੈ। ਹੂੰ ਹੂੰ
ਉਹਨਾਂ ਨੂੰ ਸਾਰਾ ਪਤਾ ਲੱਗ ਗਿਆ ਵੀ ਇਹ ਬੰਦਾ ਨਿਰਦੋਸ਼ ਹੈ ਜੀ।
ਤੇ ਮਤਲਬ ਹੁਣ ਕੇਸ ਤੁਹਾਡੇ ਤੇ ਚੱਲ ਰਿਹਾ ਕਿ ਹਜੇ ਜ਼ਮਾਨਤ ਤੇ ਹੈ ਕਿ ਨਿਬੜ ਗਿਆ?
ਨਹੀਂ ਦੇ ਜ਼ਿਆਦਾਤਰ ਤਾਂ ਸਮਝ ਲਓ ਬਸ ਮੈਂ ਬਾਹਰ ਹੀ ਹਾਂ ਕੇਸ 'ਚੋਂ, ਪਰ ਮੈਨੂੰ ਇਨਵੋਲਵ ਰੱਖਿਆ ਗਿਆ ਹੈਗਾ।
ਜਿੰਨਾ ਚਿਰ ਉਹ ਫੜਿਆ ਨਹੀਂ ਜਾਂਦਾ।
ਹਾਂ, ਕਿਉਂਕਿ ਮੇਰੇ ਕੋਲ ਮੈਂ ਫੜਿਆ ਸੀ ਉਹਦੇ ਤੋਂ ਸਮਾਨ ਹਨਾ ਜੀ, ਤਾਂ ਕਰਕੇ ਵੈਸੇ ਪਰ ਮੈਂ ਸੇਫ ਹਾਂ ਜੀ। ਮੈਂ ਧੰਨਵਾਦ ਕਰਦਾ ਉਸ ਪੁਲਿਸ ਅਫਸਰ ਦਾ ਹਨਾ, ਜਿਨ੍ਹਾਂ ਨੇ ਮੈਨੂੰ ਜੀ ਇਸ ਘਟਨਾ ਚੋਂ ਕੱਢਿਆ ਗਾ। ਨਹੀਂ ਮੇਰੇ ਨਾਲ ਬਹੁਤ ਭਾਣਾ ਵੱਡਾ ਵਾਪਰ ਚੱਲਾ ਸੀ, ਮੈਂ ਜੀ ਬਾਹਰ ਹੀ ਨਹੀਂ ਆਉਂਦਾ ਸੀਗਾ ਕਦੇ।
ਸੋ ਵੇਖੋ ਦਰਸ਼ਕੋ, ਜਿਵੇਂ ਇਹ ਨੌਜਵਾਨ ਨੇ ਦੱਸਿਆ ਨਾ ਵੀ ਕਿਸੇ ਤੋਂ ਵੀ ਕਦੇ ਕੋਈ ਅਣਜਾਣ ਚੀਜ਼ ਫੜ ਕੇ ਕਿਸੇ ਆਪਦੀ ਗੱਡੀ ਮੋਟਰਸਾਈਕਲ ਤੇ ਨਾ ਰੱਖਿਆ ਕਰੋ। ਕਦੇ ਕਿਸੇ ਤੋਂ ਕੋਈ ਕੋਈ ਫੇਕ ਕਾਲ ਆਉਂਦੀ ਆ, ਕੋਈ ਉਹ ਤੋਂ ਚੱਕੋ ਨਾ ਫੇਕ ਕਾਲ ਨੂੰ, ਕਿਉਂਕਿ ਤੁਹਾਡਾ ਸਾਰਾ ਜ- ਸਾਰਾ ਡਾਟਾ ਹੁੰਦਾ ਉਹ ਰਿਕਵਰ ਕਰ ਲੈਂਦੇ ਹੈਕਰ। ਆਪਣੀ ਕੋਈ ਵੀ ਜਿਹੜੀ ਪਰਸਨਲ ਚੀਜ਼ ਆ, ਤੁਹਾਡੇ ਪਰਸਨਲ ਡਾਕੂਮੈਂਟ ਆ, ਆਪਣੇ ਫੋਨ ਦੇ ਵਿੱਚ ਨਾ ਰੱਖੋ, ਉਹਨਾਂ ਨੂੰ ਸਾਈਡ ਤੇ ਸੇਵ ਵੀ ਰੱਖੋ, ਕਿਉਂਕਿ ਪਤਾ ਨਹੀਂ ਕਦੋਂ ਇਹੋ ਜਿਹਾ ਭਾਣਾ ਵਰਤ ਜਾਣਾ ਜਿਹੜਾ ਇਹ ਬਾਈ ਦੇ ਨਾਲ ਵਰਤਿਆ। ਸੋ ਸਾਰੇ ਸੇਫ ਰਹੋ। ਕਿਸੇ ਨੂੰ ਯਾਰ ਇਹੋ ਜਿਹਾ ਟਾਈਮ ਆਇਆ ਪਿਆ, ਕਿਸੇ ਨੂੰ ਮੋਟਰਸਾਈਕਲ ਦੇ ਮਗਰ ਬਹਾਉਣ ਦਾ ਵੀ ਨਹੀਂ ਅੱਜ ਟਾਈਮ ਰਿਹਾ, ਕਿਉਂਕਿ ਮੋਟਰਸਾਈਕਲ ਦੇ ਮਗਰ ਬਹਿ ਕੇ ਵੀ ਇਹ ਲੁੱਟ ਲੈਂਦੇ ਆ, ਗਾਂਹ ਮੈਸੇਜ ਕਰਕੇ ਸੱਦ ਲੈਂਦੇ ਆ। ਸੋ ਜੇ ਕੋਈ ਤੁਹਾਨੂੰ ਕਾਲ ਆਉਂਦੀ ਹੈ ਇੱਦਾਂ ਦੀ, ਕੋਈ ਤੁਹਾਥੋਂ ਓ ਟੀ ਪੀ ਮੰਗਦੇ ਆ ਜਾਂ ਤੁਹਾਡੇ ਨਾਲ ਕੋਈ ਇਹੋ ਜਿਹਾ ਭਾਣਾ ਵਾਪਰਦਾ ਹੈਪਨ ਹੁੰਦਾ, ਤੁਹਾਡੀ ਫੋਟੋ ਵੀਡੀਓ ਕੋਈ ਲੀਕ ਹੁੰਦੀ ਹੈ, ਤਾਂ ਸਾਈਬਰ ਕ੍ਰਾਈਮ ਦੇ ਵਿੱਚ ਜਾਓ ਤੇ ਉੱਥੇ ਆਪਣੀ ਅ, ਜਿਹੜੀ ਐਪਲੀਕੇਸ਼ਨ ਦਿਓ ਤੇ ਤੁਹਾਡੀ ਜਾਂਚ ਪੜਤਾਲ ਕਰਨਗੇ। ਸੋ ਪਲੀਜ਼ ਤੁਹਾਡੇ ਮੂਹਰੇ ਰਿਕੁਐਸਟ ਹੈ, ਕਿਸੇ ਨਾਲ ਵੀ ਕੋਈ ਇੱਦਾਂ ਦਾ ਭਾਣਾ ਵਰਤਦਾ ਸਾਈਬਰ ਕ੍ਰਾਈਮ ਵਿੱਚ ਜਾਓ ਤੇ ਇਸ ਨੌਜਵਾਨ ਵਾਂਗੂ ਕਿਤੇ ਤੁਸੀਂ ਵੀ ਦਸ ਸਾਲਾਂ ਵਾਸਤੇ ਨਾ ਟੰਗੇ ਜਾਓ। ਇਹ ਤਾਂ ਇੱਕ ਉਹ ਪੁਲਿਸ ਅਫਸਰ ਨੂੰ ਸਲੂਟ ਆ ਜਿਹਨੇ ਆਪਣੀ ਅ, ਜਿਹੜੀ ਨੌਕਰੀ ਸੀ ਨਹੀਂ ਤਨਦੇਹੀ ਨਾਲ ਨਿਭਾਈ ਤੇ ਮੁੰਡੇ ਨੂੰ ਬਚਾਤਾ। ਜਿਵੇਂ ਮੁੰਡਾ ਕਹਿੰਦਾ ਮੇਰੇ ਵਾਸਤੇ ਤਾਂ ਉਹ ਰੱਬ ਹੀ ਹੈ। ਸੋ ਤੁਸੀਂ ਜੁੜੇ ਰਹੋ ਚੈਨਲ ਰੰਗਲਾ ਪੰਜਾਬ ਦੇ ਨਾਲ। ਧੰਨਵਾਦ ਜੀ।